ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਮੌੜ ਮੰਡੀ ਦੇ ਵਿੱਚ ਬੀਤੀ ਰਾਤ ਬੱਸ ਸਟੈਂਡ ਤੋਂ ਪੀਆਰਟੀਸੀ ਦੀ ਬੱਸ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਸ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਹਾਲਾਂਕਿ ਚੋਰ ਬੱਸ ਨੂੰ ਜ਼ਿਆਦਾ ਦੂਰ ਨਹੀਂ ਲਿਜਾ ਸਕੇ। ਰਸਤਾ ਖਰਾਬ ਹੋਣ ਕਰਕੇ ਬੱਸ ਚਿੱਕੜ ਦੇ ਵਿੱਚ ਫਸ ਜਾਂਦੀ ਹੈ, ਜਿਸ ਤੋਂ ਬਾਅਦ ਉਹ ਬੱਸ ਨੂੰ ਛੱਡ ਕੇ ਭੱਜ ਗਏ ਨੇ ਤੇ ਪੁਲਿਸ ਨੇ ਚੋਰਾਂ ਦੇ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਕਿ ਇਹ ਘਟਨਾ ਤਕਰੀਬਨ ਰਾਤ ਗਿਆਰਾਂ ਵਜੇ ਵਾਪਰਦੀ ਹੈ। ਸਵੇਰੇ ਜਦੋਂ ਲੋਕਾਂ ਨੇ ਬੱਸ ਨੂੰ ਚਿੱਕੜ ਦੇ ਵਿੱਚ ਫਸੇ ਵੇਖਿਆ ਤਾਂ ਚੋਰੀ ਦਾ ਪਤਾ ਲੱਗਿਆ। ਇਹ ਘਟਨਾ ਮੋੜ ਬੱਸ ਅੱਡੇ ਤੇ ਵਾਪਰੀ, ਜੋ ਕਿ ਮਾਰਕੀਟ ਕਮੇਟੀ ਦੇ ਅਧੀਨ ਆਉਂਦਾ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਮਾਰਕੀਟ ਕਮੇਟੀ ਰਾਤ ਨੂੰ ਖੜੀਆਂ ਬੱਸਾਂ ਦੇ ਲਈ ਕੋਈ ਚਾਰਜ ਨਹੀਂ ਲੈਂਦੀ, ਪਰ ਸਵਾਲ ਇਹ ਉੱਠਦਾ ਹੈ ਕਿ ਬੱਸਾਂ ਰੱਬ ਆਸਰੇ ਹੀ ਖੜੀਆਂ ਰਹਿੰਦੀਆਂ ਨੇ। ਇਸ ਘਟਨਾ ਨੇ ਬੱਸ ਅੱਡੇ ਤੇ ਸੁਰੱਖਿਆ ਪ੍ਰਬੰਧਾਂ ਦੀ ਕਮੀ ਨੂੰ ਉਜਾਗਰ ਕੀਤਾ ਹੈ। ਕਈ ਸਵਾਲ ਖੜੇ ਕੀਤੇ ਨੇ ਕਿ ਰਾਤ ਦੇ ਸਮੇਂ ਬੱਸਾਂ ਦੀ ਨਿਗਰਾਨੀ ਦੇ ਲਈ ਚੌਕੀਦਾਰ ਕਿਉਂ ਨਹੀਂ, ਕਿ ਡਰਾਈਵਰ ਤੇ ਕੰਡਕਟਰਾਂ ਨੂੰ ਬੱਸਾਂ ਦੇ ਨੇੜੇ ਨਹੀਂ ਰਹਿਣਾ ਚਾਹੀਦਾ। ਪਹਿਲਾਂ ਵੀ ਅਕਸਰ ਦੇਖਿਆ ਜਾਂਦਾ ਸੀ ਕਿ ਡਰਾਈਵਰ ਤੇ ਕੰਡਕਟਰ ਬੱਸਾਂ ਦੇ ਵਿੱਚ ਸੋ ਜਾਂਦੇ ਸਨ ਤਾਂ ਕਿ ਨਿਗਰਾਨੀ ਹੋ ਸਕੇ, ਕਿ ਬੱਸਾਂ ਨੂੰ ਖੜਾ ਕਰਨ ਦੇ ਲਈ ਕੋਈ ਚਾਰ ਦੀਵਾਰੀ ਵਾਲੀ ਥਾਂ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਇਹ ਵੀ ਵਿਚਾਰਨ ਵਾਲੀ ਗੱਲ ਹੈ ਕਿ ਚੋਰਾਂ ਦੀ ਮਨਸ਼ਾ ਕੀ ਸੀ। ਕਿਸੇ ਵੀ ਸਰਕਾਰੀ ਚੀਜ਼ ਨੂੰ ਚੋਰੀ ਕਰਕੇ ਵੇਚਣਾ ਇੰਨਾ ਆਸਾਨ ਨਹੀਂ ਹੁੰਦਾ ਕਿ ਇਸ ਪਿੱਛੇ ਕੋਈ ਵੱਡਾ ਗਿਰੋਹ ਕੰਮ ਕਰ ਰਿਹਾ ਜਾਂ ਇਹ ਕਿਸੇ ਛੋਟੇ-ਮੋਟੇ ਚੋਰ ਦਾ ਕੰਮ ਹੈ। ਇਹ ਤਾਂ ਚੋਰਾਂ ਦੇ ਫੜੇ ਜਾਣ ਤੇ ਹੀ ਪਤਾ ਲੱਗੇਗਾ। ਮੌੜ ਮੰਡੀ ਦੇ ਪੀਆਰਟੀਸੀ ਤੇ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੂੰ ਅੱਗੇ ਤੋਂ ਅਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਸੁਰੱਖਿਆ ਪ੍ਰਬੰਧਾਂ ਨੂੰ ਮਜ਼ਬੂਤ ਕਰਨ ਵੱਲ ਧਿਆਨ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ, ਇਸ ਦੇ ਲਈ ਢੁਕਵੇਂ ਕਦਮ ਵੀ ਚੁੱਕਣੇ ਚਾਹੀਦੇ ਨੇ।
ਇਹ ਸਾਡੇ ਕੋਲੇ ਅੱਜ ਇਤਲਾਹ ਮਿਲੀ ਸੀ ਵੀ ਜਿਹੜੀ ਬੱਸ ਨੰਬਰ ਹੈਗੀ P B zero three B H ਅਠਾਹਠ ਬਹੱਤਰ P R T C ਦੀ ਸਰਕਾਰੀ ਬੱਸ ਹੈ। ਇਹ ਇੱਥੇ ਜਿਹੜੇ ਤੇਜ ਰਾਮ ਜਰਦੇ ਵਾਲੇ ਹੈਗੇ, ਉਹਨਾਂ ਦੇ ਕੋਲੇ ਇੱਥੇ ਅਹ, ਰਸਤੇ 'ਚ ਖੜੀ ਸੀ ਬੱਸ। ਉਹ 'ਤੇ ਸਾਨੂੰ ਪੜਤਾਲ ਕਰਨ ਤੇ ਪਤਾ ਲੱਗਿਆ ਵੀ ਇਹ ਕੋਈ ਬੱਸ ਰਾਤ ਨੂੰ ਚੋਰੀ ਕਰਕੇ ਲੈ ਗਿਆ ਸੀਗਾ, ਜਿਹਦੇ ਤੇ ਅਸੀਂ ਬੱਸ ਦੇ ਡਰਾਈਵਰ ਕੁਲਦੀਪ ਸਿੰਘ ਸਨ ਮਹਿੰਦਰ ਸਿੰਘ ਵਾਸੀ ਰਾਏਖਾਨਾ ਦੇ ਅਹ, ਬਿਆਨਾਂ ਤੇ ਮੁਕੱਦਮਾ ਨੰਬਰ ਇੱਕ ਸੌ ਉੱਨੀ ਅਹ ਮਿਤੀ ਅਠਾਈ ਸੱਤ ਪੱਚੀ ਅਧੀਨ ਧਾਰਾ ਤਿੰਨ ਸੌ ਤਿੰਨ ਦੋ ਬਾਹਠ B N S P S ਮੋੜ ਦਾ ਨਾਮਲੂਮ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ, ਜੋ ਇਹਦੀ ਪੜਤਾਲ ਜਾਰੀ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਇਹਦੇ 'ਚ ਦੋਸ਼ੀ ਸਾਹਮਣੇ ਆਉਣਗੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।